ਵਾਰਡ ਨੰਬਰ ਤੇਤੀ ਚ ਆਇਆ ਸੀ ਮਿੰਟੂ ਭਲਵਾਨ ਜੀ ਦੇ ਨਾਲ ਤੇ ਇੱਕ ਪਰਿਵਾਰ ਨੂੰ ਦੇਖਿਆ ਜਿਨ੍ਹਾਂ ਦੇ ਕਿਚਨ ਦੇ ਉੱਤੇ ਸਿਰਫ ਤਰਪਾਲ ਹੈ। ਬਾਰਿਸ਼ਾਂ 'ਚ ਕੀ ਹੁੰਦਾ ਹੋਣਾ ਇਹ ਅਸੀਂ ਇਮੇਜਿਨ ਨਹੀਂ ਕਰ ਸਕਦੇ। ਤੇ ਅੱਜ ਲਾਇਨਸ ਕਲੱਬ ਪ੍ਰਾਈਡ ਤੋਂ ਸਾਡੇ ਪ੍ਰਧਾਨ ਜੀ ਤੇ ਪੂਰੀ ਟੀਮ ਆ ਚੁੱਕੀ ਹੈ। ਇਹਨਾਂ ਨੇ ਇੱਥੇ ਇਹਨਾਂ ਦੇ ਸ਼ੈੱਡ ਪਾਉਣ ਨੂੰ ਇੱਕ ਧਨ ਰਾਸ਼ੀ ਡੋਨੇਟ ਕੀਤੀ ਹੈ। ਜਿਹੜਾ ਸ਼ੈੱਡ ਹੈ ਉਹ ਪੈ ਜਾਏਗਾ। ਸੋਮਰਾਜ ਦੇ ਪਰਿਵਾਰ ਬਹੁਤ ਹੀ ਮੰਦਭਾਗੀ ਕੰਡੀਸ਼ਨ 'ਚ ਰਹਿ ਰਹੇ ਨੇ ਤੇ ਉਹਨਾਂ ਦਾ ਕਿਚਨ ਦਾ ਤੇ ਨਾਲ ਜਿਹੜਾ ਇੱਕ ਕਮਰਾ ਹੈ ਜਿਹੜਾ ਕੱਚਾ ਹੈ, ਉਹਨੂੰ ਪੱਕਾ ਕਰਨ ਦਾ ਅਸੀਂ ਇਹ ਪ੍ਰੋਜੈਕਟ ਫੜਿਆ।
ਬੜਾ ਖੁਸ਼ੀ ਦਾ ਔਰ ਵਧੀਆ ਦਿਨ ਹੈ। ਸਾਡਾ ਨਾਂ ਸਿਰਜਲ ਜੀ, ਸਮਾਜ ਸੇਵਕ, ਜੋ ਬਹੁਤ ਅੱਛਾ ਕੰਮ ਕਰ ਰਿਹਾ। ਪਿੱਛੇ ਜੀ ਇਹਨਾਂ ਨੇ ਪਠਾਨਕੋਟ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ।
ਪਿਛਲੇ ਦਿਨੀਂ ਹੋਣ ਵਾਲੀ ਭਾਰੀ ਵਰਖਾ ਦੇ ਕਾਰਨ ਬਹੁਤ ਸਾਰੇ ਲੋਕਾਂ ਦੇ ਘਰ ਟੁੱਟ ਗਏ ਸਨ ਤੇ ਇਹਨਾਂ ਵਿੱਚੋਂ ਇੱਕ ਘਰ ਨੂੰ ਬਣਾਉਣ ਵਿੱਚ ਅੱਗੇ ਆਏ ਸ਼੍ਰੀਜਲ ਗੁਪਤਾ। ਸ਼੍ਰੀਜਲ ਗੁਪਤਾ ਜਿਨ੍ਹਾਂ ਨੇ ਇਸ ਜ਼ਰੂਰਤਮੰਦ ਪਰਿਵਾਰ ਦੀ ਸਹਾਇਤਾ ਵਾਸਤੇ ਉਹ ਅੱਗੇ ਆਏ ਤੇ ਉਹਨਾਂ ਨੇ ਇਸ ਘਰ ਨੂੰ ਬਣਾਉਣ ਦੀ ਵੀਡੀਓ ਫੇਸਬੁੱਕ ਤੇ ਵੀ ਪਾਈ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਸ ਸਹਿਯੋਗ ਦੇ ਨਾਲ ਜੇਕਰ ਕਿਸੇ ਦੀ ਮਾਨਸਿਕ ਸੰਤੁਸ਼ਟੀ ਤੇ ਖੁਸ਼ੀ ਮਿਲਦੀ ਹੈ ਤੇ ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੈ। ਉਹਨਾਂ ਨੇ ਹੋਰ ਸੰਸਥਾਵਾਂ ਨੂੰ ਤੇ ਲੋਕਾਂ ਨੂੰ ਵੀ ਅੱਗੇ ਆਉਣ ਵਾਸਤੇ ਕਿਹਾ ਹੈ। ਉਹਨਾਂ ਨੇ ਕਿਹਾ ਕਿ ਕਿਸੇ ਦਾ ਘਰ ਵਸਾਉਣ ਵਿੱਚ ਤੇ ਕਿਸੇ ਨੂੰ ਛੱਤ ਦਿਵਾਉਣ ਵਿੱਚ ਜੇਕਰ ਤੁਹਾਡਾ ਸਹਿਯੋਗ ਮਿਲਦਾ ਹੈ ਤੇ ਇਹ ਇੱਕ ਰੱਬੀ ਸੇਵਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਪਹਿਲੇ ਤੋਂ ਵੀ ਚਾਹੁੰਦੇ ਸਨ ਕਿ ਲੋਕਾਂ ਦੇ ਵਿੱਚ ਵਿਚਰਨ ਤੇ ਉਹਨਾਂ ਦੀਆਂ ਜ਼ਰੂਰਤਾਂ ਸਮੱਸਿਆ ਨੂੰ ਸਮਝਣ ਤੇ ਉਹਨਾਂ ਦੇ ਸਹਿਯੋਗ ਵਿੱਚ ਭਾਗ ਲੈਣ ਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕੰਮ ਉਹ ਕਰਦੇ ਰਹਿਣਗੇ। ਉਹਨਾਂ ਦੇ ਇਸ ਕੰਮ ਦੇ ਸਦਕੇ ਲਾਇਨਸ ਕਲੱਬ ਦੇ ਪ੍ਰਧਾਨ ਮਨੀਸ਼ ਚੌਹਾਨ ਨੇ ਵੀ ਉਹਨਾਂ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਦੇ ਇਸ ਕੰਮ ਨੂੰ ਸ਼ਲਾਘਾਯੋਗ ਕਿਹਾ ਹੈ।
ਮੈਂ ਪਰਸੋਂ ਉੱਥੇ ਵਾਰਡ ਨੰਬਰ ਤੇਤੀ ਚ ਆਇਆ ਸੀ ਮਿੰਟੂ ਭਲਵਾਨ ਜੀ ਦੇ ਨਾਲ ਤੇ ਇੱਕ ਪਰਿਵਾਰ ਨੂੰ ਦੇਖਿਆ ਜਿਨ੍ਹਾਂ ਦੇ ਕਿਚਨ ਦੇ ਉੱਤੇ ਸਿਰਫ ਤਰਪਾਲ ਹੈ ਤੇ ਬਾਰਿਸ਼ਾਂ 'ਚ ਕੀ ਹੁੰਦਾ ਹੋਣਾ ਇਹ ਅਸੀਂ ਇਮੇਜਿਨ ਨਹੀਂ ਕਰ ਸਕਦੇ। ਤੇ ਅੱਜ ਲਾਇਨਸ ਕਲੱਬ ਪ੍ਰਾਈਡ ਤੋਂ ਸਾਡੇ ਪ੍ਰਧਾਨ ਜੀ ਤੇ ਪੂਰੀ ਟੀਮ ਆ ਚੁੱਕੀ ਹੈ ਇੱਥੇ। ਇਹਨਾਂ ਨੇ ਇੱਥੇ ਇਹਨਾਂ ਦੇ ਸ਼ੈੱਡ ਪਾਉਣ ਨੂੰ ਇੱਕ ਧਨ ਰਾਸ਼ੀ ਡੋਨੇਟ ਕੀਤੀ ਹੈ ਤੇ ਨਾਲ ਅਸੀਂ ਹੋਰ ਪੈਸੇ ਡੋਨੇਟ ਕਰਕੇ ਇਹਨਾਂ ਦਾ ਘਰ 'ਚ ਖਾਸ ਕਰ ਕਿਚਨ, ਤਾਂ ਕਿ ਉਹ ਛੱਤ ਥੱਲੇ ਰੋਟੀ ਬਣਾ ਸਕਣ, ਉਹ ਅਸੀਂ ਪ੍ਰੋਜੈਕਟ ਸ਼ੁਰੂ ਕਰਾਤਾ। ਤੇ ਕੱਲ੍ਹ ਤੋਂ ਅਗਰ ਬਾਰਿਸ਼ ਨਹੀਂ ਆਂਦੀ, ਕੱਲ੍ਹ ਤੋਂ ਇਹ ਪ੍ਰੋਜੈਕਟ ਇਹਨਾਂ ਦੀ ਜਿਹੜਾ ਸ਼ੈੱਡ ਹੈ ਉਹ ਪੈ ਜਾਏਗਾ। ਸੋਮਰਾਜ ਦੇ ਪਰਿਵਾਰ ਬਹੁਤ ਹੀ ਮੰਦਭਾਗੀ ਕੰਡੀਸ਼ਨ 'ਚ ਰਹਿ ਰਹੇ ਨੇ ਤੇ ਉਹਨਾਂ ਦਾ ਕਿਚਨ ਦਾ ਤੇ ਨਾਲ ਜਿਹੜਾ ਇੱਕ ਕਮਰਾ ਹੈ ਜਿਹੜਾ ਕੱਚਾ ਹੈ, ਉਹਨੂੰ ਪੱਕਾ ਕਰਨ ਦਾ ਅਸੀਂ ਇਹ ਪ੍ਰੋਜੈਕਟ ਫੜਿਆ। ਬਾਕੀ ਜਾਣਕਾਰੀ ਤੁਹਾਨੂੰ ਸਾਡੇ ਜਿਹੜੇ ਲਾਇਨਸ ਕਲੱਬ ਦੇ ਪ੍ਰਾਈਡ ਦੇ ਪ੍ਰਧਾਨ ਹੈ ਚੌਹਾਨ ਸਾਹਿਬ, ਉਹ ਤੁਹਾਨੂੰ ਦੇਣਗੇ।
ਅੱਜ ਲਾਇਨਸ ਕਲੱਬ ਪਠਾਨਕੋਟ ਪ੍ਰਾਈਡ ਸ੍ਰਿਜਲ ਦੀ ਅ, ਸ੍ਰਿਜਲ ਗੁਪਤਾ ਜੀ ਦੀ ਜਿਹੜੀ ਇੱਕ ਵੀਡੀਓ ਸੀਗੀ ਫੇਸਬੁੱਕ ਤੇ ਵਾਇਰਲ ਹੋਈ, ਉਹਦੇ ਵਿੱਚ ਦੇਖਿਆ ਕਿ ਵੀ ਬੜੀ ਮੰਦਭਾਗੀ ਘਟਨਾ ਘਟੀ ਹੈ ਕਿ ਵੀ ਸ਼ੈੱਡ ਦੀ ਜ਼ਰੂਰਤ ਹੈਗੀ ਹੈ ਇੱਕ ਪਰਿਵਾਰ ਨੂੰ, ਜਿਹੜਾ ਕਿ ਬਾੜ ਪੀੜਤ ਹੈਗੇ ਨੇ, ਇਹਨਾਂ ਦੀ ਸ਼ੈੱਡ ਗਿਰੀ ਸੀ। ਅਸੀਂ ਉਹਦੀ ਰਿਪੇਅਰ ਵਾਸਤੇ ਔਰ ਉਹ ਨਵਾਂ ਸ਼ੈੱਡ ਬਣਾ ਕੇ ਦੇਣਾ ਹੈਗਾ, ਜਿਸ ਵਾਸਤੇ ਸ੍ਰਿਜਲ ਜੀ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਸਾਡਾ ਚੰਦਨ ਮਹਾਜਨ ਜੀ ਹੈਗੇ ਨੇ ਸੁਜਾਨਪੁਰ ਤੋਂ, ਉਹਨਾਂ ਨੇ ਵੀ ਧਨਰਾਸ਼ੀ ਦਿੱਤੀ ਹੈਗੀ ਹੈ ਤੇ ਮਨੀਸ਼ ਚੌਹਾਨ ਸਾਡੇ ਪ੍ਰੈਜ਼ੀਡੈਂਟ ਇੱਥੇ ਹੈਗੇ ਨੇ, ਸਾਡੇ ਡਿਸਟ੍ਰਿਕਟ ਚੇਅਰਮੈਨ ਰਿਤੇਸ਼ ਮਹਾਜਨ ਜੀ ਹੈਗੇ ਨੇ, ਅਮਨਦੀਪ ਜੀ ਹੈਗੇ ਨੇ, ਉਪੇਸ਼ ਚੌਹਾਨ, ਵਿਸ਼ਾਲ ਗੁਪਤਾ, ਮਿੰਟੂ ਸਾਡੇ ਐਮਸੀ ਸਾਹਿਬ, ਨਾਲ ਸਾਡੇ ਇੱਥੇ ਅਹ, ਹੈਗੇ ਨੇ ਅਹ, ਨਿਪਨ ਮਹਾਜਨ। ਐਂਡ ਅਸੀਂ ਸਾਰੇ ਜਣੇ ਇੱਥੇ ਦੇਖ ਕੇ ਸਾਡਾ ਮਨ ਜਿਹੜਾ ਬਹੁਤ ਪਸੀਜ ਗਿਆ। ਕਿਧਰੇ ਹੋਰ ਵੀ ਜ਼ਰੂਰਤ ਹੋਏਗੀ ਤੇ ਲਾਇਨਸ ਕਲੱਬ ਪਠਾਨਕੋਟ ਪ੍ਰਾਈਡ ਹਰ ਵੇਲੇ ਹਾਜ਼ਰ ਹੈ ਸੇਵਾ ਦੇ ਕੰਮ ਵਾਸਤੇ, ਹਮੇਸ਼ਾ ਤਤਪਰ ਰਹਾਂਗੇ।
ਬੜਾ ਖੁਸ਼ੀ ਦਾ ਔਰ ਵਧੀਆ ਦਿਨ ਹੈ। ਸਾਡਾ ਨਾਂ ਸਿਰਜਲ ਜੀ, ਸਮਾਜ ਸੇਵਕ, ਜੋ ਬਹੁਤ ਅੱਛਾ ਕੰਮ ਕਰ ਰਿਹਾ। ਪਿੱਛੇ ਜੀ ਇਹਨਾਂ ਨੇ ਪਠਾਨਕੋਟ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਔਰ ਸਾਡੇ ਨਾਲ ਪ੍ਰਧਾਨ ਜੀ Reliance
Club Pride,
Lions Club Pathankot Pride, ਇਹਨਾਂ ਨੇ ਸਾਡੇ ਵਾਰਡ ਵਿੱਚ ਆ ਕੇ ਦੌਰਾ ਕੀਤਾ ਔਰ ਇਹਨਾਂ ਨੇ ਮੈਂ thank ਕਰਨਾ ਵੀ ਇਹ ਗਰੀਬ ਪਰਿਵਾਰ ਨੂੰ ਇਹਨਾਂ ਨੇ ਜੋ ਵੀ ਆਪਣੀ ਸੇਵਾ ਭਾਵਨਾ ਨਾਲ ਕੰਮ ਕਰਨਗੇ ਤੇ ਸਾਨੂੰ ਬੜਾ ਮਾਣ ਹੈ ਵੀ ਸਾਡੇ ਪਠਾਨਕੋਟ ਵਿੱਚ ਐਸੇ ਨੇਕ ਬੰਦੇ ਵੀ ਰਹਿੰਦੇ ਨੇ ਵੀ ਜਿਹੜੇ ਗਰੀਬਾਂ ਨਾਲ ਚੱਲਦੇ ਨੇ ਔਰ ਗਰੀਬਾਂ ਦੀ ਸੋਚਦੇ ਨੇ।
Pride.
ਬਾਕੀ ਮੈਂ ਇਹਨਾਂ ਦਾ thank ਕਰਨਾ ਵੀ ਸਾਡੇ ਮੁਹੱਲੇ ਆਏ, ਸਾਡੇ ਸਾਡੇ ਵਰਗੇ ਜਿਹੜੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਇਹ ਇਹਨਾਂ ਨੇ ਹੌਸਲਾ ਦਿੱਤਾ ਤੇ ਅਸੀਂ ਇਹਨਾਂ ਦਾ ਅੱਗੇ ਇਹਨਾਂ ਦੇ ਸਹਿਯੋਗ ਨਾਲ ਅਸੀਂ ਹੋਰ ਵੀ ਕੰਮ ਕਰਾਂਗੇ।